ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੈ ਮਾਰਨਿੰਗ ਦਾ ਸਾਢੇ ਛੇ ਦਾ, ਸਾਢੇ ਛੇ ਹੋ ਗਏ। ਚਾਹ ਪਾਣੀ ਪੀ ਲਿਆ। ਚਾਹ ਬਣਦੇ ਬਣਦੇ ਮੈਂ ਇੱਧਰ ਸ਼ਾਹੀ ਪਨੀਰ ਦਾ ਮਸਾਲਾ ਇੱਕ ਵਾਰ ਮੈਂ ਫਰਾਈ ਕਰ ਲਿਆ ਸੀ, ਦੁਬਾਰੇ ਹੁਣ ਮਿਕਸੀ 'ਚ ਹੁਣ ਕਰ ਰਹੀ ਹਾਂ। ਫਿਰ ਮੈਨੂੰ ਐਂ ਸੀ ਵੀ ਚਾਹ ਪੀਂਦੇ ਪੀਂਦੇ ਠੰਡਾ ਹੋ ਜਾਊਗਾ ਹਨਾ, ਨਹੀਂ ਫਿਰ ਦੋ ਵਾਰ ਥੋੜ੍ਹਾ ਜਿਹਾ ਟਾਈਮ ਲੱਗਦਾ ਵੀ ਗਰਮ ਗਰਮ ਤਾਂ ਆਪਾਂ ਇਹਨੂੰ ਪੀਸ ਨਹੀਂ ਸਕਦੇ, ਠੰਡਾ ਹੋਣਾ ਹੀ ਹੋ ਗਿਆ। ਦੁਬਾਰੇ ਇਹਨੂੰ ਗ੍ਰਾਈਂਡ ਕਰਕੇ ਸਬਜ਼ੀ ਬਣਾਉਣ ਦੀ ਤਿਆਰੀ ਕਰਦੀ ਹਾਂ। ਬ੍ਰੇਕਫਾਸਟ ਹਾਲੇ ਮੈਂ ਕੁਛ ਸੋਚਿਆ ਨਹੀਂ ਵੀ ਮੈਂ ਕੀ ਬਣਾਵਾਂ, ਦੇਖਦੇ ਹਾਂ ਕੀ ਬਣੂ ਬ੍ਰੇਕਫਾਸਟ ਤਾਂ ਮੈਂ ਕੁਛ ਸੋਚਿਆ ਨਹੀਂ ਹਜੇ। ਰਾਤ ਮੈਂ ਦਾਲ ਭਿਉਣਾ ਭੁੱਲ ਗਈ, ਦਾਲ ਜਾਂ ਕੀਨੋਆ ਕੁਛ ਭਿਉਂ ਦਿੰਦੀ ਫਿਰ ਚੀਲੇ ਬਣ ਜਾਂਦੇ। ਦੇਖਦੀ ਹਾਂ, ਪਹਿਲਾਂ ਮੈਂ ਕਿਹਾ ਸਬਜ਼ੀ ਤਾਂ ਬਣਾਵਾਂ, ਕਿਉਂਕਿ ਇਹਨੂੰ ਮਸਾਲਾ ਭੁੰਨਣ 'ਤੇ ਨਾ ਟਾਈਮ ਲੱਗ ਜਾਂਦਾ, ਠੰਡਾ ਕਰੋ, ਗ੍ਰਾਈਂਡ ਕਰੋ ਦੁਬਾਰੇ। ਇਹਦੀ ਕਰਦੀ ਹਾਂ ਤਿਆਰੀ। ਇਹਨੂੰ ਮੈਂ ਵਾਸ਼ ਨਹੀਂ ਕਰਦੀ ਕੜਾਹੀ ਨੂੰ, ਸੇਮ ਕੜਾਹੀ 'ਚ ਐਵੇਂ ਜਿਵੇਂ ਤੜਕਾ ਲਗਾ ਦੂੰਗੀ। ਸੈਕਿੰਡ ਟਾਈਮ ਜਦੋਂ ਆਹ ਮਸਾਲਾ ਗ੍ਰਾਈਂਡ ਕਰਕੇ ਪੀਸ ਕੇ ਭੁੰਨਾਂਗੇ, ਇਸੇ 'ਚ ਹੀ ਬਣਾ ਲੂੰਗੀ। ਹੁਣ ਮੈਂ ਤਿਆਰੀ ਕਰ ਰਹੀ ਹਾਂ ਸਬਜ਼ੀ ਦੀ। ਇੱਕ ਵਾਰ ਸਬਜ਼ੀ ਬਣ ਜੇ ਮੈਨੂੰ ਐਂ ਲੱਗਦਾ ਵੀ ਬਹੁਤ ਵੱਡਾ ਕੰਮ ਹੋ ਗਿਆ, ਵੀ ਆਪਾਂ ਹੁਣ ਕਿਚਨ 'ਚੋਂ ਬਾਹਰ ਨਿਕਲ ਕੇ ਕੋਈ ਵੀ ਕੰਮ ਕਰ ਸਕਦੇ ਹਾਂ, ਕਿਚਨ 'ਚ ਵੀ ਕਰ ਸਕਦੇ ਹਾਂ, ਕੋਈ ਬਾਹਰ ਕਿਚਨ ਤੋਂ ਬਾਹਰ ਕੋਈ ਹੋਰ ਕੰਮ ਉਹ ਵੀ ਕਰ ਸਕਦੇ। ਇੱਕ ਵਾਰ ਸਬਜ਼ੀ ਬਣ ਜੇ ਸਵੇਰੇ ਸਵੇਰੇ। ਇੱਧਰ ਬਣ ਚੁੱਕੀ ਹੈ ਸਬਜ਼ੀ ਸ਼ਾਹੀ ਪਨੀਰ, ਅਤੇ ਇੱਧਰ ਹੋ ਰਿਹਾ ਦੁੱਧ ਬੋਇਲ। ਅਤੇ ਮੇਰੇ ਬ੍ਰੇਕਫਾਸਟ ਲਈ ਕੋਈ ਆਪਸ਼ਨ ਅੱਜ ਹੈ ਨਹੀਂ ਸਿਵਾਏ ਓਟ ਮੀਲ ਦੇ। ਚੀਲਾ ਨਹੀਂ ਮੈਂ ਬਣਾ ਸਕਦੀ, ਬੇਸਨ ਦਾ ਬਣਾ ਸਕਦੀ ਹਾਂ, ਜਾਂ ਫਿਰ ਪਨੀਰ ਮੈਂ ਆਲਰੇਡੀ ਬਣਾ ਲਿਆ। ਐਗਸ ਮੈਂ ਸਵੇਰੇ ਅਵੋਇਡ ਕਰਦੀ ਹਾਂ, ਬ੍ਰੈਡ ਹੈ ਨਹੀਂ ਵੀ ਸੈਂਡਵਿਚ ਬਣਾ ਲਾਂ, ਅੱਜ ਕੋਈ ਆਪਸ਼ਨ ਨਹੀਂ। ਸੋ ਓਟ ਮੀਲ ਆਪਸ਼ਨ ਆ ਜਾਂ ਬੇਸਨ ਅਤੇ ਓਟਸ ਚੀਲਾ ਆਪਸ਼ਨ ਆ, ਦੇਖਦੇ ਹਾਂ ਕੀ ਬਣਦਾ। ਦੁੱਧ ਨੂੰ ਬੋਇਲ ਕਰਦਾ, ਆਟਾ ਮੈਂ ਗੁੰਨਦੀ ਨਹੀਂ ਹਲੇ। ਰਾਈਸ ਬਣਨਗੇ ਸ਼ਾਹੀ ਪਨੀਰ ਨਾਲ, ਦੁਪਹਿਰੇ ਬਣਨਗੇ। ਦੁੱਧ ਸਲੋ ਕਰਦਾ, ਇਹਨੇ ਹੋਰ ਕੰਮ ਕਰਦੀ ਹਾਂ। ਹੁਣ ਮੈਂ ਭਿਉਣੇ ਕਿਚਨ ਵਾਲੇ ਟੋਵਲ। ਮੈਂ ਕਿਹਾ ਵਧੀਆ ਟਾਈਮ ਨਾ ਹਾਲੇ ਸਿਰਫ ਸਾਢੇ ਸੱਤ ਹੋਏ, ਸੈਵਨ ਥਰਟੀ ਫਾਈਵ ਹੋਏ ਨੇ, ਅਤੇ ਮੇਰਾ ਸਬਜ਼ੀ ਦਾ ਕੰਮ ਨਿਬੜ ਗਿਆ। ਮੈਨੂੰ ਸ਼ਾਹੀ ਪਨੀਰ ਬਣਾਉਣਾ ਲਾਈਕ ਐਂ ਲੱਗਦਾ ਵੀ ਇੱਕ ਟਾਈਮ ਲੱਗਦਾ ਇਹ ਸਬਜ਼ੀ ਤੇ ਨੋਰਮਲ ਸਬਜ਼ੀ ਨਾਲੋਂ। ਉਹ ਬਣ ਗਈ ਅਤੇ ਹੁਣ ਮੇਰੀ ਟੈਨਸ਼ਨ ਖਤਮ। ਹੁਣ ਮੈਂ ਨਿੱਕੇ ਮੋਟੇ ਕੰਮ ਕਰਦੀ ਹਾਂ ਆਪਦੇ। ਟੋਵਲ ਭਿਉਂਣੀ ਆ ਕਿਚਨ ਦੇ, ਭਿਉਂ ਕੇ ਰੱਖੂੰਗੀ ਪੰਦਰਾਂ ਵੀਹ ਮਿੰਟ, ਫਿਰ ਇਹਨਾਂ ਨੂੰ ਬਾਹਰ ਹਲਕਾ ਹਲਕਾ ਥਾਪੀ ਨਾਲ ਕੁੱਟ ਕੇ ਸੁੱਕਣਾ ਪਾਉਂਗੀ। ਅਤੇ ਇੱਧਰ ਆਹ ਟਰੇ ਕੱਢੀ ਪਈ ਆ, ਇਹਦੇ ਵਿੱਚ ਆਹ ਡਿੱਪ ਕਰਦੀ ਹਾਂ ਚਿਮਨੀ ਵਾਲਾ ਫਿਲਟਰ, ਇਹ ਵੀ ਧੋਣੀ ਆ। ਟੋਵਲ ਨਾ ਮੈਂ ਗਰਮ ਗਰਮ ਪਾਣੀ ਵਿੱਚ ਸਰਫ ਪਾ ਕੇ ਭਿਉਂ ਦਿੰਦੀ ਹਾਂ, ਅੱਧਾ ਘੰਟਾ ਵਿੱਚ ਰਹਿੰਦੇ ਨੇ ਇਹਦੇ ਤੇ ਨਿੱਖਰ ਜਾਂਦੇ ਨੇ, ਬਹੁਤ ਜ਼ਿਆਦਾ ਮਿਹਨਤ ਨਹੀਂ ਫਿਰ ਕਰਨੀ ਪੈਂਦੀ ਹੈਗੀ। ਸਰਫ ਹੋਰ ਪਾ ਲਾਂ। ਸਰਫ ਮੈਂ ਹਰ ਜਗ੍ਹਾ ਰੱਖ ਦਿੰਦੀ ਹਾਂ, ਕਿਚਨ 'ਚ ਵੀ, ਬਾਥਰੂਮ 'ਚ ਵੀ, ਲਾਂਡਰੀ ਰੂਮ 'ਚ ਚਲੋ ਹੁੰਦਾ ਹੀ ਹੁੰਦਾ ਕੱਪੜੇ ਧੋਣੇ ਜਿੱਥੇ, ਕਿਚਨ 'ਚ ਵੀ ਮੈਂ ਅੱਡ ਰੱਖਦੀ ਹਾਂ, ਬਾਥਰੂਮ 'ਚ ਵੀ ਅੱਡ ਰੱਖਦੀ ਹਾਂ ਬਾਥਰੂਮ ਕਲੀਨ ਕਰਨ ਵਾਸਤੇ। ਫਿਰ ਐਂ ਕਿਚਨ ਦੇ ਪੌਣੇ ਭਿਉਣੇ ਨੇ, ਟੋਵਲ ਭਿਉਣੇ ਨੇ, ਕਿਚਨ 'ਚ ਭਿਉਂਤੇ ਜਾਂਦੇ ਨੇ, ਸਰਫ ਇੱਧਰ ਉੱਧਰ ਚੱਕਣ ਦੀ ਫਿਰ ਲੋੜ ਨਹੀਂ ਰਹਿੰਦੀ।
ਚਲੋ ਇਹਨਾਂ ਨੂੰ ਹੁਣ ਮੈਂ ਰੱਖ ਦਿੰਦੀ ਹਾਂ। ਇੰਨੇ ਮੈਂ ਚਿਮਨੀ ਵਾਲਾ ਫਿਲਟਰ ਉਹ ਡਿਪ ਕਰਕੇ ਉਹ ਵਾਸ਼ ਕਰਦੀ ਹਾਂ। ਇਸ ਵਾਰ ਡਰੇਨੈਕਸ ਮੇਰੇ ਕੋਲ ਖਤਮ ਹੋਇਆ, ਮੈਂ ਦੇਖਿਆ ਡਰੇਨੈਕਸ ਖਤਮ ਸੀ, ਮੈਂ ਚੱਲ ਇਕੱਲੇ ਸਰਫ ਨਾਲ ਧੋ ਕੇ ਦੇਖਦੇ ਹਾਂ ਕਿਵੇਂ ਦਾ ਫਿਲਟਰ ਸਾਫ਼ ਹੁੰਦਾ। ਜੇ ਡਰੇਨੈਕਸ ਦੀ ਵੇਟ ਕਰੂੰ, ਪਤਾ ਨਹੀਂ ਅੱਜ ਆਊਗਾ ਨਾ ਆਊਗਾ, I don't know. ਥੋੜ੍ਹਾ ਜਿਹਾ ਮੈਂ ਸਰਫ ਪਾ ਲਿਆ, ਥੋੜ੍ਹਾ ਜਿਹਾ ਵਿਮ ਲਿਕੁਇਡ ਪਾ ਲੈਂਦੇ ਹਾਂ। ਗਰਮ ਗਰਮ ਪਾਣੀ ਕੱਢ ਲਈਏ। ਡਰੇਨੈਕਸ ਨਾਲ ਨਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ, ਆਪਣੇ ਆਪ ਹੀ ਸਾਫ਼ ਹੋ ਜਾਂਦਾ। ਸਰਫ ਨਾਲ ਥੋੜ੍ਹਾ ਜਿਹਾ ਰਗੜਨਾ ਪਊਗਾ, ਇੰਨਾ ਕੁ ਫਰਕ ਆ। ਚਲੋ ਐਨੀਵੇਜ਼ ਥੋੜ੍ਹੀ ਮਿਹਨਤ ਕਰ ਲਾਂਗੇ ਇੱਕ ਵਾਰੀ। ਪਾਣੀ ਆ ਗਿਆ ਗਰਮ ਗਰਮ ਤੇ ਇਹਨੂੰ ਕਰ ਲੈਣਾ ਡਿਪ ਗਰਮ ਗਰਮ ਪਾਣੀ ਵਿੱਚ। ਹੁਣ ਮੈਂ ਵਾਸ਼ ਕਰ ਰਹੀ ਸੀ ਚਿਮਨੀ ਵਾਲਾ ਫਿਲਟਰ। ਫਿਲਟਰ ਮੈਂ ਮਹੀਨੇ 'ਚ ਇੱਕ ਵਾਰੀ ਕਰਦੀ ਹੁੰਦੀ ਹਾਂ। ਬਾਕੀ ਹਰ ਇੱਕ ਦਾ ਅਲੱਗ-ਅਲੱਗ ਰੂਟੀਨ ਹੁੰਦਾ, ਡਿਪੈਂਡ ਕਰਦਾ ਵੀ ਤੁਸੀਂ ਕਿੰਨੀ ਕੁਕਿੰਗ ਕਰਦੇ ਹੋ, ਤੁਹਾਡੇ ਕਿਚਨ 'ਚ ਕਿੰਨੀ ਕੁਕਿੰਗ ਹੁੰਦੀ, ਕਹੀ ਜਿਹੀ ਕੁਕਿੰਗ ਹੁੰਦੀ ਆ। ਜ਼ਿਆਦਾ ਆਇਲ ਵਾਲੀ ਹੁੰਦੀ ਆ, ਕੋਈ ਜ਼ਿਆਦਾ ਫਰਾਈ ਵਾਲੀ ਹੁੰਦੀ ਆ ਨਾ ਫਿਲਟਰ, ਫਿਰ ਉਸ ਹਿਸਾਬ ਨਾਲ ਗੰਦਾ ਹੁੰਦਾ। ਅਤੇ ਕੁਕਿੰਗ ਸਾਡੇ ਕਿਚਨ 'ਚ ਵੀ ਹੁੰਦੀ ਆ, ਆਲਮੋਸਟ ਹੁੰਦੀ ਆ ਹਰ ਇੱਕ ਦੇ ਕਿਚਨ 'ਚ, ਪਰ ਮੈਨੂੰ ਐਂ ਲੱਗਦਾ ਵੀ ਬਹੁਤ ਜ਼ਿਆਦਾ ਨਹੀਂ ਹੁੰਦੀ ਹੈਗੀ ਕੁਕਿੰਗ, ਕਿਉਂਕਿ ਕਈ ਵਾਰ ਹੁੰਦਾ ਨਾ ਵੀ ਥੋ ਸਬਜ਼ੀ ਇੱਕ ਵਾਰ ਬਣਾ ਕੇ ਦੋ ਟਾਈਮ ਖਾ ਲਈ, ਜਾਂ ਫਰਾਈਡ ਅਸੀਂ ਬਹੁਤ ਘੱਟ ਬਣਾਉਂਦੇ ਹਾਂ। ਮੈਂ ਤਾਂ ਖਾਸ ਕਰਕੇ ਐਂ ਘੱਟ ਬਣਾਉਂਦੀ ਵੀ ਮੈਨੂੰ ਨਾ ਖਾਣਾ ਪਵੇ। ਅਤੇ ਇੱਕ ਵਾਰ ਮੈਂ ਮਹੀਨੇ ਜ਼ਰੂਰ ਵਾਸ਼ ਕਰਦੀ ਹੁੰਦੀ ਹਾਂ ਚਿਮਨੀ ਦਾ ਫਿਲਟਰ। ਅਤੇ ਇਸ ਵਾਰ ਨਾ ਅੰਦਰ ਆਹ ਵਾਲੀ ਟਰੇਅ 'ਚ ਵਾਸ਼ ਕਰਕੇ ਨਾ ਮਜ਼ਾ ਆ ਗਿਆ ਸੱਚੀ, ਗਰਮ ਗਰਮ ਪਾਣੀ ਵਿੱਚ। ਨਹੀਂ ਅੱਗੇ ਮੈਂ ਬਾਹਰ ਲਾਂਡਰੀ ਟੱਬ ਵਿੱਚ ਵਾਸ਼ ਕਰਦੀ ਹੁੰਦੀ, ਇੱਕ ਤਾਂ ਉਹ ਟੱਬ ਵੱਡਾ ਹੁੰਦਾ ਸੀ, ਇੱਕ ਉਹ ਸੈਰਾਮਿਕ ਦਾ ਹੋਣ ਕਰਕੇ ਠੰਡਾ ਹੁੰਦਾ ਸੀ, ਪਾਣੀ ਨਾਲ ਦੀ ਨਾਲ ਠੰਡਾ ਹੋ ਜਾਂਦਾ ਸੀਗਾ। ਅਤੇ ਜਿਹੜੇ ਬਰੱਸ਼ ਨਾਲ ਮੈਂ ਕਲੀਨ ਕਰ ਰਹੀ ਹਾਂ, ਇਹ ਕਿਚਨ ਦੀਆਂ ਸਿੰਕਸ ਕਲੀਨ ਕਰਨ ਵਾਲਾ ਬਰੱਸ਼ ਹੈ। ਹਾਰਡ ਆ ਇਹਦੇ ਜਿਹੜੇ ਬ੍ਰਿਸਟਲਸ ਨੇ, ਇਹਦੇ ਜਿਹੜੇ ਹੈਗੇ ਨੇ ਅੱਗੇ ਪਲਾਸਟਿਕ ਦੇ ਇਹਦੇ ਦੰਦੇ, ਉਹ ਹਾਰਡ ਨੇਗੇ। ਬੜਾ ਅੱਛਾ ਕਲੀਨ ਹੋਇਆ ਇਹਦੇ ਨਾਲ, ਅੱਛਾ ਵੀ ਹੋਇਆ ਅਤੇ ਜਲਦੀ ਵੀ ਹੋਇਆ। ਅਤੇ ਪਾਣੀ ਸਾਰਾ ਇਹ ਗੇਰ ਕੇ ਟਰੇ ਵਾਲਾ ਇਹਨੂੰ ਇੱਕ ਵਾਰ ਸਾਫ਼ ਪਾਣੀ ਨਾਲ ਧੋ ਲੂੰਗੀ। ਬਸ ਬਾਹਰ ਇਹੀ ਪ੍ਰੋਬਲਮ ਸੀ ਕਿ ਪਾਣੀ ਠੰਡਾ ਹੋ ਜਾਂਦਾ ਸੀਗਾ, ਅਤੇ ਅੰਦਰ ਇਹ ਹੈ ਕਿ ਨਾਲ ਦੀ ਨਾਲ ਗਰਮ ਗਰਮ ਪਾਣੀ ਨਾਲ ਧੋਤਾ ਜਾਂਦਾ, ਸਾਫ਼ ਜਲਦੀ ਹੋ ਜਾਂਦਾ। ਅਤੇ ਬਿਲਕੁਲ ਹੋ ਗਿਆ ਫਿਲਟਰ ਸਾਫ਼, ਚਮਕ ਗਿਆ। ਮੈਨੂੰ ਐਂ ਸੀ ਵੀ ਡਰੇਨੈਕਸ ਬਿਨਾਂ ਹੋਣਾ ਨਹੀਂ, ਪਰ ਇਕੱਲੇ ਸਰਫ ਅਤੇ ਵਿਮ ਲਿਕੁਇਡ ਨਾਲ ਵੀ ਹੋ ਗਿਆ ਸਾਫ਼, ਬਹੁਤ ਸੋਹਣਾ ਚਮਕ ਗਿਆ। ਬਸ ਇਸ ਤਰ੍ਹਾਂ ਸਵੇਰੇ ਸਵੇਰੇ ਕੰਮਾਂ ਦੀ ਭੱਜ ਦੌੜ ਹੁੰਦੀ, ਐਂ ਐਂ ਹੁੰਦਾ ਵੀ ਆਹ ਕੰਮ ਵੀ ਮੈਂ ਕਰ ਲਾਂ, ਆਹ ਵੀ ਕਰ ਲਾਂ। ਅਤੇ ਹੁਣ ਧੋ ਲਏ ਸੀ ਕਿਚਨ ਦੇ ਟੋਵਲ, ਪਹਿਲਾਂ ਮੈਂ ਸੋਕ ਕਰਕੇ ਰੱਖਤੇ ਸੀਗੇ, ਅੱਧੇ ਘੰਟੇ ਲਈ ਰੱਖ ਦਿੰਦੀ ਹੁੰਦੀ ਹਾਂ ਜਾਂ ਵੀਹ ਮਿੰਟਾਂ ਲਈ ਘੱਟ ਤੋਂ ਘੱਟ। ਅਤੇ ਇੰਨੇ ਨਾਲ ਗਰਮ ਪਾਣੀ ਵਿੱਚ ਪਏ ਪਏ ਨਾ ਨਿੱਖਰ ਜਾਂਦੇ ਨੇ, ਜਿਹੜੀ ਮੈਲ ਜਿਹੀ ਹੁੰਦੀ ਉਬਲ ਜਾਂਦੀ। ਹਲਕੀ ਹਲਕੀ ਥਾਪੀ ਜਿਹੀ ਲਾ ਕੇ ਚਲੋ ਕੁੱਟ ਕੇ ਇਹਨਾਂ ਨੂੰ ਮੈਂ ਪਾ ਦਿੰਦੀ ਹੁੰਦੀ ਸੁੱਕਣੇ ਫਿਰ।
ਇਹ ਕੁਛ ਹੁੰਦਾ ਸਵੇਰ ਦਾ ਕੰਮਾਂ ਦਾ ਰੂਟੀਨ। ਦਿਮਾਗ ਵਿੱਚ ਆਟੋਮੈਟਿਕਲੀ ਕੰਮ ਆਈ ਜਾਂਦੇ ਹੁੰਦੇ ਨੇ ਵੀ ਆਹ ਵੀ ਮੇਰਾ ਕੰਮ ਪਿਆ ਕਰਨ ਵਾਲਾ, ਆਹ ਵੀ ਪਿਆ। ਬਾਕੀ ਘਰਾਂ ਦੇ ਕੰਮ ਇਹੋ ਜਿਹੇ ਨੇ, ਦੇਖੋ ਖਤਮ ਨਹੀਂ ਹੁੰਦੇ, ਕਿੰਨੇ ਕੰਮ ਆਇਆ ਹੀ ਰਹਿੰਦਾ। ਟਾਈਮ ਹੋ ਗਿਆ ਨੌ ਵਜੇ ਦਾ, ਬ੍ਰੇਕਫਾਸਟ ਕਰ ਲਈਏ ਆਪਾਂ। ਕੰਮ ਚੱਲਦੇ ਰਹਿਣਗੇ, ਕੰਮ ਖਤਮ ਨਹੀਂ ਹੋਣੇ। ਬ੍ਰੇਕਫਾਸਟ ਕਰ ਲਈਏ ਪਹਿਲਾਂ ਆਰਾਮ ਨਾਲ ਬਹਿ ਕੇ। ਹੁਣ ਮੈਂ ਕਰਦੀ ਹਾਂ ਬ੍ਰੇਕਫਾਸਟ। ਓਟਮੀਲ ਹੈ, ਕੋਈ ਆਪਸ਼ਨ ਨਹੀਂ ਸੀ ਅੱਜ। ਓਟਮੀਲ ਆਏ ਹੁੰਦਾ ਖਾਣ 'ਚ ਵੀ ਟੇਸਟੀ ਲੱਗਦਾ, ਟਾਈਮ ਵੀ ਨਹੀਂ ਲੱਗਦਾ ਬਣਨ ਵਿੱਚ ਅਤੇ ਹੈਲਦੀ ਵੀ। ਅੱਜ ਮੇਰੇ ਕੋਲ ਫਰੂਟ ਨਹੀਂ ਸੀ, ਬਸ ਐਪਲ ਹੈਗਾ ਸੀ, ਪਰ ਐਪਲ ਮੈਨੂੰ ਅੱਛਾ ਨਹੀਂ ਲੱਗਦਾ, ਬਨਾਨਾ ਨਹੀਂ ਸੀਗਾ। ਨਟਸ ਐਂਡ ਸੀਡਸ ਮੈਂ ਇਹਦੇ ਵਿੱਚ ਪਾ ਲਏ। ਬ੍ਰੇਕਫਾਸਟ ਕਰ ਲਈ ਆਪਣਾ, ਬਾਕੀ ਕੰਮ ਫਿਰ ਬਾਅਦ 'ਚ ਕਰੂੰ। ਕਿਚਨ ਕਲੀਨ ਕਰਨੀ ਰਹਿ ਗਈ, ਉਹ ਕਰਦੀ ਹਾਂ ਬਾਅਦ ਵਿੱਚ। ਅਤੇ ਹੁਣ ਕਿਚਨ ਹੋ ਗਈ ਸੀ ਕਲੀਨ, ਕੰਮ ਖਤਮ ਹੋ ਗਿਆ ਕਿਚਨ ਦਾ, ਖਾਣੇ ਦਾਣੇ ਦਾ ਸਵੇਰ ਦਾ। ਜੋ ਕਿਚਨ ਸਾਫ਼ ਕਰਦਾ ਨਾ, ਫਿਰ ਸਕੂਨ ਜਿਹਾ ਆਉਂਦਾ ਵੀ ਹਾਂ ਠੀਕ ਹੈ, ਹਾਏ ਕੰਮ ਖਤਮ ਹੋ ਗਿਆ ਕਿਚਨ ਦਾ ਅਤੇ ਕਿਚਨ ਸਾਫ਼ ਹੋ ਗਈ, ਚਲੋ ਹੁਣ ਕਿਚਨ 'ਚੋਂ ਫਰੀ ਹੋ ਗਏ, ਹੋਰ ਕੰਮ ਕਰਦੇ ਹਾਂ, ਹੈ ਨਾ। ਅਤੇ ਇੱਧਰ ਸਿੰਕਸ ਹੋ ਗਏ ਦੋਨੇ ਕਲੀਨ, ਦੂਸਰੀ ਵਾਲੀ ਵੀ ਮੈਂ ਕਲੀਨ ਕਰਤੀ ਜਿਹਦੇ 'ਚ ਭਾਂਡਿਆਂ ਵਾਲੀ ਟੋਕਰੀ ਵੀ ਹੁੰਦੀ ਹੈ, ਟੋਕਰੀ ਮੈਂ ਬਾਹਰ ਰੱਖੀ, ਭਾਂਡੇ ਵਾਸ਼ ਕੀਤੇ ਪਏ ਨੇ ਉਹਦੇ ਵਿੱਚ। ਅਤੇ ਕਿਚਨ ਹੋ ਗਈ ਸਾਰੀ ਸਾਫ਼, ਟੈਪਸ ਵੀ ਕਲੀਨ ਨੇ। ਬਸ ਸਿਰਫ ਗੈਸ 'ਤੇ ਉਹ ਚਾਵਲ ਪਏ ਨੇ, ਚਾਵਲ ਵੀ ਮੈਂ ਬਣਾ ਤੇ, ਸਬਜ਼ੀ ਪਈ ਹੈ ਬਸ। ਉਹ ਦੁਪਹਿਰੇ ਲੰਚ ਕਰਾਂਗੇ, ਉਸ ਤੋਂ ਬਾਅਦ ਫਿਰ ਮੈਂ ਫਰਿੱਜ ਵਿੱਚ ਰੱਖਦੀ ਹੁੰਦੀ ਹਾਂ, ਉਹਨਾਂ ਟਾਈਮ ਬਾਹਰ ਪਈ ਰਹਿੰਦੀ ਆ। ਅਤੇ ਹੁਣ ਮੈਂ ਆਪਣੀ ਵਾਲਾਂ 'ਤੇ ਲਗਾਉਣੀ ਸੀ ਦਹੀਂ, ਅੱਜ ਮੈਂ ਹੇਅਰ ਵਾਸ਼ ਕਰਨੇ ਸੀ ਅਤੇ ਮੈਂ ਕਿਹਾ ਚਲੋ ਮੈਂ ਦਹੀਂ ਲਗਾ ਲੈਂਦੀ ਹਾਂ। ਕਦੇ ਕਦੇ ਮੈਂ ਓਇਲ ਵੀ ਲਗਾ ਲੈਂਦੀ ਹਾਂ ਜਿਹੜਾ ਮੈਂ ਘਰੇ ਬਣਾਇਆ ਹੋਇਆ, ਅਤੇ ਇਸ ਵਾਰ ਮੈਂ ਦਹੀਂ ਲਗਾ ਰਹੀ ਹਾਂ। ਦਹੀਂ ਦੇ ਵਿੱਚ ਮੈਂ ਬੇਸਣ ਦਾ ਇੱਕ ਚਮਚ ਭਰ ਕੇ ਪਾਇਆ, ਨੋਰਮਲ ਬੇਸਣ ਜਿਹੜਾ ਆਪਾਂ ਘਰੇ ਯੂਜ਼ ਕਰਦੇ ਹਾਂ ਕੜ੍ਹੀ ਲਈ, ਪਕੌੜੇ ਲਈ। ਉਹ ਬੇਸਣ ਮੈਂ ਪਹਿਲਾਂ ਫੈਂਟ ਕੇ ਰੱਖਤਾ ਸੀ ਦਹੀਂ ਵਿੱਚ ਅਤੇ ਉਹ ਹੇਅਰ 'ਤੇ ਲਗਾ ਰਹੀ ਹਾਂ। ਜੇ ਤੁਹਾਡੇ ਕੋਈ ਲਗਾਉਣ ਵਾਲਾ ਹੈਗਾ ਤਾਂ ਬਹੁਤ ਹੀ ਵਧੀਆ ਗੱਲ ਆ ਨਾ। ਆਪ ਤੋਂ ਉਨੀ ਅੱਛੀ ਤਰ੍ਹਾਂ ਅੱਛੀ ਤਰ੍ਹਾਂ ਲੱਗਦਾ ਨਹੀਂ ਓਇਲ ਜਾਂ ਦਹੀਂ ਕੁਛ ਵੀ ਆਪਾਂ ਵਾਲਾਂ 'ਚ ਪੈਕ ਵਗੈਰਾ ਲਗਾਉਣਾ, ਪਰ ਸਟਿਲ ਚਲੋ ਫਿਰ ਆਪੇ ਹੀ ਮੈਂ ਤਾਂ ਲਗਾ ਲਗੂ ਲੈਂਦੀ ਹਾਂ। ਅਤੇ ਉਸ ਤੋਂ ਬਾਅਦ ਵੀਹ ਮਿੰਟ ਅੱਧਾ ਘੰਟਾ ਰੱਖ ਕੇ ਫਿਰ ਮੈਂ ਹੇਅਰ ਵਾਸ਼ ਕਰੂੰਗੀ। ਔਰ ਬਹੁਤ ਹੀ ਵਧੀਆ ਦਹੀਂ ਨਾਲ ਨਾ ਵਾਲਾਂ ਦਾ ਟੈਕਸਚਰ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ, ਬਹੁਤ ਵਧੀਆ ਇੱਕ ਨੈਚੁਰਲ ਜਿਹਾ ਪੈਕ ਆ ਵਾਲਾਂ ਲਈ। ਇਹ ਹੈਗਾ ਮੇਰਾ ਲੰਚ, ਸ਼ਾਹੀ ਪਨੀਰ ਬਣਾਇਆ ਸਵੇਰੇ, ਉਹੀ ਮੈਂ ਖਾ ਰਹੀ ਹਾਂ। ਲੰਚ ਵਿੱਚ ਮੈਂ ਖਾ ਲੈਂਦੀ ਕਿਉਂਕਿ ਹੈਵੀ ਕਰੀਮ ਪਾਈ ਹੁੰਦੀ ਆ, ਮਲਾਈ ਪਾਈ ਹੁੰਦੀ, ਪਰ ਰਾਤ ਨੂੰ ਡਿਨਰ 'ਚ ਨਹੀਂ ਮੈਂ ਲੈਂਦੀ, ਲੰਚ ਵਿੱਚ ਖਾ ਲੈਂਦੀ। ਦਹੀਂ ਫੁਲਕਾ। ਅਤੇ ਇੱਧਰ ਨਾਲ ਨਾਲ ਮੈਂ ਸੁਣ ਰਹੀ ਸੀ ਪੋਡਕਾਸਟ, ਇਹ ਵੀ ਮੇਰਾ ਕੰਟੀਨਿਊ ਰਹੂਗਾ। ਇੱਦਾਂ ਲੰਚ ਵੀ ਇੰਜੋਏ ਕਰੂੰਗੀ ਅਤੇ ਨਾਲ ਨਾਲ ਆਪਣੀਆਂ ਪੋਡਕਾਸਟ ਵੀ ਸੁਣੂੰਗੀ। ਟਾਈਮ ਹੋ ਰਿਹਾ ਦੋ ਵਜੇ ਦਾ। ਲੰਚ ਮੈਂ ਆਪਣਾ ਕਰ ਲਿਆ, ਲੰਚ ਮੈਂ ਸਵਾ ਇੱਕ ਡੇਢ ਵਜੇ ਕਰ ਲਿਆ ਸੀ। ਜਿਹੜੇ ਭਾਂਡੇ ਸੀ ਲੰਚ ਵਾਲੇ ਉਦੋਂ ਪਹਿਲਾਂ ਇੱਕ ਦੋ ਮੈਂ ਉਹ ਵੀ ਸਾਫ਼ ਕਰਤੇ। ਅਤੇ ਮੈਂ ਬੈਠੀ ਹੁਣ ਆਇਆ ਵੀ ਲਾਈਟ ਨਹੀਂ ਹੈਗੀ, ਲਾਈਟ ਦੀ ਵੇਟ ਕਰ ਰਹੀ ਹਾਂ ਕਿਉਂਕਿ ਮੇਰੇ ਇੱਕ ਦੋ ਤਿੰਨ ਕੰਮ ਇਹੋ ਜਿਹੇ ਨੇ ਜਿਹੜੇ ਲਾਈਟ ਨਾ ਹੋਣਗੇ। ਕੱਪੜੇ ਪ੍ਰੈਸ ਕਰਨੇ ਸੀ ਮੇਰੇ, ਪਰਸੋਂ ਪਤਾ ਨਹੀਂ ਚੌਥੇ ਦੇ ਕੱਪੜੇ ਧੋਤੇ ਪਏ ਨੇ ਅਤੇ ਕੱਲ੍ਹ ਤਾਂ ਅਸੀਂ ਘਰੇ ਨਹੀਂ ਸੀਗੇ, ਉਹ ਪ੍ਰੈਸ ਕਰਨ ਵਾਲੇ ਪਏ ਨੇ, ਲਾਈਟ ਨਹੀਂ ਹੈਗੀ ਹੁਣ। ਅਤੇ ਇੱਕ ਮੈਂ ਸੋਚ ਰਹੀ ਸੀ ਫਰੀਜ਼ਰ ਸਾਫ਼ ਕਰ ਲਾਂ, ਸਾਫ਼ ਨਹੀਂ ਯਾਨੀ ਕਿ ਸਾਫ਼ ਵੀ ਕਹਿ ਸਕਦੇ ਹਾਂ, ਫਰੀਜ਼ਰ ਨੂੰ ਔਰਗਨਾਈਜ਼ ਕਰਨ ਵਾਲਾ ਪਿਆ, ਕੁਛ ਫਰੋਜ਼ਨ ਚੀਜ਼ਾਂ ਬਸ ਪੈਕੇਟਸ ਲੈ ਕੇ ਬਾਜ਼ਾਰੋਂ ਆਈਂ ਰੱਖੀਆਂ ਪਈਆਂ ਨੇ, ਮੈਂ ਉਹ ਕੰਟੇਨਰਸ 'ਚ ਪਾਉਣੀਆਂ ਨੇ ਅਤੇ ਮੈਨੂੰ ਐਂ ਸੀ ਉਹ ਕੱਢੂੰਗੀ, ਕੰਟੇਨਰਸ 'ਚ ਪਾਉਂਗੀ ਅਤੇ ਫਰਿੱਜ ਫਰੀਜ਼ਰ ਵੀ ਇੱਕ ਵਾਰ ਵਾਈਪ ਕਰ ਦੂੰ, ਕੱਪੜਾ ਮਾਰ ਦੂੰ, ਸੈਟਿੰਗ ਹੋ ਜੂਗੀ। ਅਤੇ ਕੁਛ ਮੈਂ ਮਟਰ ਸਟੋਰ ਕਰ ਲਏ, ਕੁਛ ਮੈਂ ਇੱਕ ਦਿਨ ਹੋਰ ਕਰੂੰਗੀ, ਦੋ ਤਿੰਨ ਕਿਲੋ ਮਟਰ। ਫਿਰ ਆਏਂ ਇੱਕ ਵਾਰ ਚੀਜ਼ ਟਿਕ ਜੇ ਫਿਰ ਟੈਨਸ਼ਨ ਨਹੀਂ ਉਹਨੂੰ ਹਿਲਾਉਣ ਦੀ, ਤਾਂ ਕਰਕੇ ਮੈਨੂੰ ਆਏਂ ਸੀ ਕਿਉਂਕਿ ਉਹ ਮਟਰ ਦਵਿੰਦਰ ਅਚਾਨਕ ਲਿਆਏ ਸੀਗੇ ਅਤੇ ਮੈਂ ਹੁਣ ਦੋ ਤਿੰਨ ਕਿਲੋ ਕੱਢ ਕੇ ਹੋਰ ਸਟੋਰ ਕਰੂੰਗੀ। ਮੈਨੂੰ ਆਏਂ ਸੀ ਫਰੀਜ਼ਰ ਦੀ ਸੈਟਿੰਗ ਕਰ ਲਾਂ। ਜੋ ਆਪਾਂ ਸੈਟਿੰਗ ਕਰਕੇ ਰੱਖਦੇ ਕੋਈ ਵੀ ਚੀਜ਼ ਔਰਗਨਾਈਜ਼ਡ ਹੋ ਜਾਂਦੀ ਹੈ, ਉਹਦੇ ਵਿੱਚ ਸਪੇਸ ਜ਼ਿਆਦਾ ਬਣਦੀ ਹੈ, ਜ਼ਿਆਦਾ ਸਮਾਨ ਆਉਂਦਾ। ਬਸ ਹੁਣ ਲਾਈਟ ਨਹੀਂ, ਲਾਈਟ ਬਿਨਾਂ ਕੋਈ ਕੰਮ ਨਹੀਂ ਹੋ ਰਿਹਾ, ਮੈਂ ਕੀ ਕਰਾਂ, ਕੋਈ ਕੰਮ ਨਹੀਂ ਔਡ ਰਿਹਾ, ਮੈਨੂੰ ਕੀ ਕਰਾਂ। ਸ਼ਾਮ ਨੂੰ ਸਬਜ਼ੀ ਵੀ ਨਹੀਂ ਬਣਾਉਣੀ ਹੈਗੀ, ਸਬਜ਼ੀ ਮੇਰੇ ਕੋਲ ਪਨੀਰ ਦੀ ਪਈ ਹੈ, ਫਿਰ ਹੈ ਨਾ ਕਿਉਂ ਹੋਰ ਬਣਾਉਣੀ ਆ। ਅਤੇ ਪਿਆਜ਼ ਮੈਂ ਖੜ੍ਹੀ ਖੜ੍ਹੀ ਨੇ ਕਿਚਨ 'ਚ ਪੰਜ ਚਾਰ ਹੁਣ ਛਿੱਲ ਕੇ ਰੱਖਤੇ, ਉਹ ਵੀ ਹੈਗੇ ਨੇ, ਕੋਈ ਇੰਨੀ ਲੋੜ ਨਹੀਂ ਹੈਗੀ। ਬਸ ਮੇਰਾ ਲਾਈਟ ਵਾਲਾ ਕੰਮ ਆ, ਲਾਈਟ ਹੈ ਨਹੀਂ, ਜੋ ਲਾਈਟ ਆਊਗੀ ਤਾਂ ਫਿਰ ਕੰਮ ਹੋਣਗੇ। ਅਤੇ ਹੁਣ ਮੈਂ ਕਰ ਰਹੀ ਹਾਂ ਫਰੀਜ਼ਰ ਦੀ ਸਫਾਈ। ਫਰੀਜ਼ਰ ਨੂੰ ਪਹਿਲਾਂ ਕਰੂੰ ਖਾਲੀ। ਦੇਖੋ ਸਮਾਨ ਕਿਵੇਂ ਅੱਗੇ ਤੱਕ ਆਇਆ ਪਿਆ, ਐਂ ਲੱਗਦਾ ਵੀ ਜਗ੍ਹਾ ਹੀ ਨਹੀਂ, ਫਰੀਜ਼ਰ ਭਰਿਆ ਪਿਆ, ਬਿਲਕੁਲ ਥੁੰਨਿਆ ਪਿਆ। ਅਤੇ ਸਾਰਾ ਸਮਾਨ ਕੱਢ ਕੇ ਬਾਹਰ ਖਾਲੀ ਕਰੂੰਗੀ ਪਹਿਲਾਂ ਫਰੀਜ਼ਰ, ਫਿਰ ਸਾਰੇ ਸਮਾਨ ਨੂੰ ਪਾਉਂਗੀ ਕੰਟੇਨਰਸ ਵਿੱਚ। ਘਰ ਇਹੋ ਜਿਹੀ ਜਗ੍ਹਾ ਹੈ ਵੀ ਤੁਸੀਂ ਇੱਕ ਨਾ ਇੱਕ ਚੀਜ਼ ਜੇ ਰੋਜ਼ ਸਾਫ਼ ਕਰੋਗੇ, ਇੱਕ ਨਾ ਇੱਕ ਘਰ ਦਾ ਕੋਰਨਰ, ਕੋਈ ਖੂੰਜਾ, ਕੋਈ ਕੈਬੀਨੇਟ, ਕੋਈ ਅਲਮਾਰੀ ਰੋਜ਼ ਸਾਫ਼ ਕਰੋਗੇ ਤਾਂ ਥੋੜ੍ਹਾ ਬਹੁਤਾ ਠੀਕ ਰਹਿੰਦਾ, ਥੋੜ੍ਹਾ ਬਹੁਤਾ ਜੇ ਆਪਾਂ ਆਦਤ ਪਾਈ ਇੱਕ ਨਾ ਇੱਕ ਚੀਜ਼ ਸਾਫ਼ ਕਰਨ ਦੀ ਰੋਜ਼। ਔਰ ਇੱਕ ਨਾ ਇੱਕ ਚੀਜ਼ ਦੀ ਵਾਰੀ ਆਈ ਵੀ ਰਹਿੰਦੀ ਹੈ, ਹੈ ਨਾ। ਆਪਾਂ ਅੱਜ ਦੇ ਕੰਮ ਕਰਕੇ ਸੋਚ ਲੈਂਦੇ ਵੀ ਚਲੋ ਆਹ ਮੇਰਾ ਕੰਮ ਹੋ ਗਿਆ, ਅਤੇ ਨੈਕਸਟ ਡੇ ਫੇਰ ਕੰਮ ਨਿਕਲ ਆਉਂਦਾ ਕੁਛ ਨਾ ਕੁਛ, ਸਫਾਈ ਕਾਸੇ ਦੇ ਫੇਰ ਨਿਕਲ ਆਉਂਦੇ। ਜਿਵੇਂ ਅੱਜ ਮੈਂ ਚਿਮਨੀ ਵਾਲਾ ਫਿਲਟਰ ਵੀ ਵਾਸ਼ ਕੀਤਾ ਅਤੇ ਫਿਰ ਮੈਨੂੰ ਐਂ ਹੋ ਗਿਆ ਚਲੋ ਮਹੀਨਾ ਲੰਘ ਜੂ, ਫਰੀਜ਼ਰ ਸਾਫ਼ ਕਰਤਾ, ਕੱਲ੍ਹ ਨੂੰ ਕੁਛ ਹੋਰ ਕੰਮ ਨਿਕਲ ਆਉਣਗੇ। ਅਤੇ ਵੈਸੇ ਤਾਂ ਬਹੁਤ ਵਧੀਆ ਗੱਲ ਹੈ, ਚਲੋ ਬਾਬਾ ਜੀ ਨੇ ਆਪਾਂ ਨੂੰ ਕੰਮ ਲਾਇਆ ਹੋਇਆ ਹੈ ਨਾ, ਜੋ ਬੰਦਾ ਨਿਭਾ ਸਕਦਾ ਫਿਰ ਉਹ ਡਿਊਟੀ ਉਸ ਨੂੰ ਦਿੱਤੀ ਜਾਂਦੀ ਹੈ ਜਿਹੜਾ ਉਸ ਡਿਊਟੀ ਨੂੰ ਨਿਭਾਉਣ ਦੇ ਕਾਬਲ ਹੋਵੇ। ਬਹੁਤ ਵਧੀਆ ਗੱਲ, ਆਪਦੇ ਆਪ ਨੂੰ ਸਗੋਂ ਲੱਕੀ ਸਮਝਣਾ ਚਾਹੀਦਾ ਇਸ ਗੱਲੋਂ ਕਿ ਠੀਕ ਹੈ ਵੀ ਮੈਂ ਲੱਕੀ ਹਾਂ, ਮੈਨੂੰ ਬਾਬਾ ਜੀ ਨੇ ਚੁਣਿਆ ਵੀ ਇਹ ਡਿਊਟੀਆਂ ਤੂੰ ਕਰਨੀਆਂ ਨੇ, ਤੂੰ ਕਰ ਸਕਦਾ, ਤੇਰੇ 'ਚ ਕੈਪੇਬਿਲਿਟੀ ਹੈਗੀ ਹੈ ਕਰਨ ਦੀ। ਅੱਛੀ ਗੱਲ ਆ, ਹੈ ਨਾ। ਗੁੱਸਾ ਨਾ ਕਰਿਆ ਕਰੋ। ਮੈਨੂੰ ਪਹਿਲਾਂ ਗੁੱਸਾ ਆਉਂਦਾ ਸੀ ਪਰ ਹੁਣ ਮੈਨੂੰ ਗੁੱਸਾ ਨਹੀਂ ਆਉਂਦਾ। ਜੋ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਨਾ ਜਾਂ ਮੈਂ ਥੱਕ ਜਾਂਦੀ ਹਾਂ, ਮੈਨੂੰ ਰੈਸਟ ਚਾਹੀਦਾ, ਐਂ ਲੱਗਦਾ ਵੀ ਕੰਮ ਨਹੀਂ ਖਤਮ ਹੋ ਰਹੇ, ਫਿਰ ਮੈਂ ਇਹ ਸੋਚ ਰਹੀ ਹਾਂ ਵੀ ਨਹੀਂ, ਬਾਬਾ ਜੀ ਨੇ ਮੇਰੀ ਡਿਊਟੀ ਲਾਈ ਹੈ ਵੀ ਮੈਂ ਇਹ ਕੰਮ ਕਰਨ ਦੇ ਕਾਬਲ ਹੈਗੀ ਹਾਂ, ਹੈ ਨਾ, ਵੀ ਮੈਂ ਕੈਪੇਬਲ ਹਾਂ, ਮੈਂ ਤਾਂ ਹੀ ਬਾਬਾ ਜੀ ਨੇ ਮੈਨੂੰ ਚੁਣਿਆ ਇਹ ਕੰਮਾਂ ਵਾਸਤੇ। ਅਤੇ ਬਸ ਮੈਂ ਐਂ ਸਮਝ ਕੇ ਮਨ ਸਮਝਾ ਲੈਂਦੀ ਹਾਂ ਵੀ ਠੀਕ ਹੈ, ਜਿਹੜਾ ਕੋਈ ਕਰ ਸਕਦਾ ਕੰਮ ਵੀ ਆਪਾਂ ਫਿਰ ਉਸੇ ਨੂੰ ਦਿੰਦੇ ਜ਼ਿੰਮੇਵਾਰੀ ਵੀ ਉਸੇ ਨੂੰ ਸੰਭਾਈ ਜਾਂਦੀ ਜਿਹੜਾ ਕਰ ਸਕਦਾ ਹੋਵੇ। ਅਤੇ ਐਂ ਮਨ ਨੂੰ ਸਮਝਾ ਕੇ ਮੈਂ ਬਸ ਸ਼ਾਂਤ ਹੋ ਜਾਂਦੀ ਹਾਂ ਫਿਰ ਵੀ ਠੀਕ ਹੈ। ਕੰਮ ਤਾਂ ਘਰਾਂ 'ਚ ਦੇਖੋ ਵੱਸਦੇ ਘਰਾਂ 'ਚ ਹੀ ਹੋਣਗੇ ਅਤੇ ਜਿਹੜਾ ਕੋਈ ਕਰਨ ਦੇ ਯੋਗ ਹੋਊਗਾ ਉਸੇ ਦੀ ਡਿਊਟੀ ਲਾਈ ਜਾਂਦੀ ਹੁੰਦੀ ਹੈ। ਅਤੇ ਸਾਰਾ ਪੈਕੇਟਸ ਵਾਲਾ ਸਮਾਨ ਮੈਂ ਪਾ ਲਿਆ ਡੱਬਿਆਂ ਵਿੱਚ।
ਸਾਰਾ ਸਮਾਨ ਮੈਂ ਪਾਤਾ ਕੰਟੇਨਰਸ 'ਚ। ਇਹ ਹੈਗੀ ਨੇ ਫਰੋਜ਼ਨ ਟਿੱਕੀਆਂ, ਇਹ ਸਾਰਾ ਫਰੋਜ਼ਨ ਸਮਾਨ ਹੀ ਆ। ਟਿੱਕੀਆਂ ਜਿਹਨੂੰ ਬਰਗਰ ਬਣਾਉਣਾ ਹੁਣ ਘਰੇ ਚਨਾ ਟਿੱਕੀ ਖਾਣੀ ਹੋਵੇ, ਟਿੱਕੀ ਆਪਣੀ ਤੁਸੀਂ ਸ਼ੈਲੋ ਫਰਾਈ ਕਰੋ ਚਾਹੇ ਏਅਰ ਫਰਾਈ ਕਰੋ, ਅਤੇ ਚਨੇ ਦੀ ਸਬਜ਼ੀ ਪਾ ਲਓ, ਬਰਗਰ ਬਣਾ ਲਓ, ਸੈਂਡਵਿਚ ਬਣਾ ਲਓ ਟਿੱਕੀ ਪਾ ਸੈਲਡ ਪਾ ਕੇ। ਅਤੇ ਇੱਧਰ ਹੈਗੇ ਨਗਟਸ, ਵਾਈਟ ਚਣੇ ਫਰੀਜ਼ ਕਰੇ ਹੋਏ ਮੇਰੇ, ਕੌਰਨਸ ਫਰੋਜ਼ਨ, ਇਹ ਵੀ ਕੌਰਨਸ ਨੇ, ਜ਼ਿਆਦਾ ਸੀ ਮੈਂ ਦੋ ਕੰਟੇਨਰਸ 'ਚ ਪਾਤੇ। ਬਲੈਕ ਚਣੇ ਫਰੋਜ਼ਨ, ਨਗੇਟਸ, ਇਹਦੇ ਵਿੱਚ ਹੈਗੀ ਚੀਜ਼ ਆ, ਸਾਰੀ ਫਰੋਜ਼ਨ ਚੀਜ਼ ਹੈ। ਇਹ ਅਮੂਲ ਦੀ ਚੀਜ਼ ਹੈ, ਫਰੋਜ਼ਨ ਹੁੰਦੀ ਹੈ। ਇੱਦਾਂ ਹੀ ਅਸੀਂ ਇਹ ਗ੍ਰੇਟਡ ਹੀ ਲੈ ਕੇ ਆਉਂਦੇ ਹੁੰਦੇ ਹਾਂ ਅਤੇ ਈਜ਼ੀ ਟੂ ਯੂਜ਼ ਹੋ ਜਾਂਦੀ ਆ। ਅਤੇ ਇੱਧਰ ਹੈਗੇ ਨੇ ਮਸਾਲਾ ਫਰਾਈਸ, ਇੱਧਰ ਹੈਗੀਆਂ ਨੇ ਬਲੂਬੇਰੀਜ਼। ਇਹ ਸਾਰਾ ਸਮਾਨ ਮੈਂ ਕੰਟੇਨਰਸ 'ਚ ਪਾਤਾ। ਹੁਣ ਫਰਿੱਜ ਨਾ ਔਰਗਨਾਈਜ਼ ਵਧੀਆ ਹੋ ਜਾਊਗਾ ਅਤੇ ਕੰਟੇਨਰਸ 'ਚ ਆਪਾਂ ਨੂੰ ਯੂਜ਼ ਕਰਨਾ ਵੀ ਈਜ਼ੀ ਰਹਿੰਦਾ, ਲਿਫਾਫੇ 'ਚ ਖੋਲ੍ਹੋ, ਬੰਨੋ। ਫਿਰ ਫਰੀਜ਼ਰ ਮੈਂ ਕਰਤਾ ਖਾਲੀ ਸਾਰਾ। ਆਹ ਦੇਖੋ, ਨੀਚੇ ਨੀਚੋਂ ਗੰਦਾ ਹੋਇਆ ਪਿਆ ਨਾ, ਟਾਈਮ ਨਾਲ ਹੋ ਜਾਂਦਾ ਗੰਦਾ, ਸਫਾਈ ਵੀ ਚਾਹੀਦੀ। ਜਿਵੇਂ ਉੱਥੇ ਕੁਛ ਲੱਗਿਆ ਪਿਆ ਸਬਜ਼ੀ ਟਾਈਪ ਕੁਛ, ਅਤੇ ਆਹ ਦੇਖੋ ਗੰਦਾ ਹੋਇਆ ਪਿਆ। ਅਤੇ ਉੱਪਰਲੀ ਸ਼ੈਲਫ ਵੀ ਹੈਗੀ ਸਾਫ਼ ਕਰਨ ਵਾਲੀ ਥੋੜ੍ਹੀ ਥੋੜ੍ਹੀ, ਅਤੇ ਇਹ ਡੋਰ ਵਾਲੇ ਸ਼ੈਲਫਸ ਮੈਂ ਇਹ ਵੀ ਖਾਲੀ ਕਰਤੀ ਹਾਂ, ਇਹ ਵੀ ਸਾਫ਼ ਕਰਦੀ ਹੁਣ ਕਲੀਨ ਕਰਦੀ ਸਾਰਾ, ਵਾਈਪ ਕਰ ਦਿੰਦੀ ਹਾਂ।
ਫਰੀਜ਼ਰ ਸਾਰਾ ਕਰੂੰਗੀ ਸਾਫ਼, ਗਿੱਲੀ ਵਾਈਪ ਮਾਰ ਦੂੰਗੀ। ਇਹ ਸ਼ੈਲਫ ਰਿਮੂਵੇਬਲ ਆ ਅਤੇ ਇਹਨੂੰ ਮੈਂ ਰਿਮੂਵ ਕਰਕੇ ਕਲੀਨ ਕਰ ਦੂੰਗੀ ਅਤੇ ਵਿੱਚੋਂ ਫਰੀਜ਼ਰ ਕਲੀਨ ਕਰ ਦੂੰਗੀ। ਥੋੜ੍ਹੇ ਥੋੜ੍ਹੇ ਨਾਲ ਹੋ ਜਾਂਦਾ ਫਰੀਜ਼ਰ ਅੰਦਰੋਂ ਗੰਦਾ। ਜੇ ਫਰਿੱਜ ਨੂੰ ਸਫਾਈ ਦੀ ਲੋੜ ਆ ਤਾਂ ਫਰੀਜ਼ਰ ਨੂੰ ਵੀ ਲੋੜ ਆ। ਫਿਰ ਚੱਲ ਦੋ ਤਿੰਨ ਮਹੀਨੇ ਲੰਘ ਜਾਣਗੇ ਫਰੀਜ਼ਰ ਸਾਫ਼ ਕਰੇ ਨੂੰ। ਬਾਕੀ ਡਿਪੈਂਡ ਕਰਦਾ ਆਪਾਂ ਕਿਵੇਂ ਯੂਜ਼ ਕਰਦੇ ਹਾਂ, ਕਿਵੇਂ ਸਮਾਨ ਚੱਕਦੇ ਹਾਂ, ਰੱਖਦੇ ਹਾਂ, ਵਾਪਸ ਸਾਫ਼ ਕਰਕੇ ਰੱਖਦੇ ਹਾਂ, ਇਹ ਵੀ ਡਿਪੈਂਡ ਕਰਦਾ।
ਫਰੀਜ਼ਰ ਹੋ ਗਿਆ ਬਿਲਕੁਲ ਕਲੀਨ, ਸਾਰਾ ਕੁਛ ਮੈਂ ਕਰਤਾ। ਪਹਿਲਾਂ ਮੈਂ ਗਿੱਲੀ ਵਾਈਪ ਮਾਰੀ, ਫਿਰ ਮੈਂ ਸੁੱਕਾ ਕੱਪੜਾ ਮਾਰਿਆ। ਆਹ ਵੀ ਮੈਂ ਰਿਮੂਵ ਕਰਤੇ, ਦੁਬਾਰੇ ਅਟੈਚ ਕੀਤੇ, ਰਿਮੂਵ ਕਰਕੇ ਫਿਰ ਕਲੀਨ ਕੀਤੀਆਂ ਨੇ। ਅਤੇ ਹੁਣ ਮੈਂ ਇਹਦੇ ਵਿੱਚ ਟਿਕਾਉਣੀ ਆ ਸਮਾਨ, ਇਹਨੂੰ ਕਰਦੀ ਹਾਂ ਔਰਗਨਾਈਜ਼। ਫਰਿੱਜ ਸਾਫ਼ ਹੋਇਆ ਇਸ ਪਰ ਫਰੀਜ਼ਰ ਦੀ ਸਫਾਈ ਕਾਫੀ ਟਾਈਮ ਤੋਂ ਹੁੰਦੀ ਆ, ਫਿਰ ਮੈਂ ਕਿਹਾ ਚਲੋ ਕਰ ਹੀ ਦਿੰਦੇ ਅੱਜ। ਫਰੀਜ਼ਰ ਹੋ ਗਿਆ ਔਰਗਨਾਈਜ਼ਡ ਅਤੇ ਉਹੀ ਸਮਾਨ ਸਾਰਾ ਫਰੀਜ਼ਰ 'ਚ ਜਿਹੜਾ ਬਾਹਰ ਕੱਢ ਕੇ ਡੱਬਿਆਂ 'ਚ ਪਾਇਆ। ਜਿਵੇਂ ਪਿੱਛੇ ਚੀਜ਼, ਬਲੂਬੈਰੀਜ਼ ਆ, ਦੋਨੇ ਕੋਰਨ ਵਾਲੇ ਡੱਬੇ ਹੋ ਗਏ, ਟਿੱਕੀ, ਨਗੇਟਸ, ਪਿੱਛੇ ਪਏ ਨੇ ਮਟਰ ਜਿਹੜੇ ਮੈਂ ਹੁਣ ਫਰੀਜ਼ ਕੀਤੇ ਆ ਦੋ ਚਾਰ ਦਿਨ ਪਹਿਲਾਂ, ਇਹ ਪਏ ਨੇ ਮਟਰ, ਬਲੈਕ ਚਨੇ, ਵਾਈਟ ਚਨੇ, ਫਰਾਈਜ਼, ਨਗੇਟਸ, ਦਾਖਾਂ ਪਈਆਂ ਨੇ, ਕਿਉਂਕਿ ਦਾਖਾਂ ਮੈਂ ਇੱਕ ਡੱਬੀ ਨੀਚੇ ਫਰਿੱਜ ਵਿੱਚ ਵੀ ਰੱਖਦੇ ਹੁੰਦੇ, ਪਰ ਜਿਹੜੇ ਐਕਸਟਰਾ ਹੁੰਦੇ ਮੈਂ ਉਹ ਫਰੀਜ਼ਰ 'ਚ ਰੱਖਦਾ ਨਹੀਂ ਹੁੰਦੀ ਹਾਂ। ਜੋ ਜ਼ਿਆਦਾ ਵੱਡੀ ਪੈਕਿੰਗ ਲੈ ਕੇ ਆਉਂਦੇ ਨਾ, ਫਿਰ ਮੈਂ ਕੁਛ ਫਰੀਜ਼ਰ 'ਚ ਰੱਖਦਾ ਨਹੀਂ ਹਾਂ। ਆਈਸ ਬਾਕਸ ਹੋ ਗਿਆ ਮੇਰਾ, ਥੋੜ੍ਹਾ ਜਿਹਾ ਰਹਿ ਗਿਆ, ਮੱਖਣ ਵਾਲੇ ਹੱਥ ਲੱਗੇ ਸਾਫ਼ ਕਰਨ ਵਾਲੇ, ਨੂੰ ਕਰਦੀ ਹਾਂ ਸਾਫ਼, ਦਿਮਾਗ 'ਚ ਨਹੀਂ ਰਿਹਾ। ਬਰਫ ਵਾਲਾ ਡੱਬਾ, ਡੋਰ ਖਾਲੀ, ਇਹ ਬੰਦ ਪੈਕਟ ਪਏ ਕੱਚੀਆਂ ਪੀਨਟਸ ਆ, ਇਹ ਕੱਚੀਆਂ ਪੀਨਟਸ ਨੇ। ਅਤੇ ਇੱਧਰ ਪਏ ਥੋੜ੍ਹੇ ਜਿਹੇ ਮਟਰ, ਜੋ ਮਟਰ ਜ਼ਿਆਦਾ ਹੁੰਦੇ ਨੇ ਮੈਨੂੰ ਲੱਗਦਾ ਵੀ ਖਰਾਬ ਨਾ ਹੋ ਜਾਣ, ਮੈਂ ਕੱਢ ਕੇ ਰੱਖ ਲਏ, ਫਿਰ ਮੈਂ ਇੱਦਾਂ ਜ਼ਿਪਲੌਕ ਪੈਕਟ 'ਚ ਪਾ ਕੇ ਫਰੀਜ਼ਰ 'ਚ ਰੱਖ ਦਿੰਦੀ, ਫਿਰ ਖਰਾਬ ਨਹੀਂ ਹੁੰਦੇ। ਇਹ ਹੈਗਾ ਸਾਡਾ ਫਰੀਜ਼ਰ ਹੋ ਗਿਆ ਔਰਗਨਾਈਜ਼, ਵਧੀਆ ਲੱਗ ਰਿਹਾ ਹੁਣ। ਪਹਿਲਾਂ ਤਾਂ ਐਂ ਲੱਗਦਾ ਸੀ ਬਹੁਤ ਭਰਿਆ ਭਰਿਆ, ਕਾਫੀ ਸਪੇਸ ਨਿਕਲ ਰਹੀ, ਪਹਿਲਾਂ ਇੰਨੀ ਸਪੇਸ ਵੀ ਦਿਖ ਨਹੀਂ ਰਹੀ ਸੀ ਵੀ ਕਿਤੇ ਜਗ੍ਹਾ ਵੀ ਹੈਗੀ ਕੁਛ ਧਰਨ ਨੂੰ, ਹੁਣ ਇੰਨੀ ਸਾਰੀ ਸਪੇਸ ਨਿਕਲ ਆਈ। ਦੇਖੋ ਉੱਪਰ ਵੀ ਸਪੇਸ ਖਾਲੀ ਪਈ ਆ ਅਤੇ ਨੀਚੇ ਵੀ ਸਪੇਸ ਖਾਲੀ ਮਿਲ ਗਈ।
ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਜਸਵਿੰਦਰ ਡੂੜੀਆਂ, ਅਤੇ ਉਹ ਕਹਿੰਦੇ ਵੀ ਮੇਰਾ ਨਾਮ ਲਿਓ, ਮੈਂ ਤੁਹਾਡੇ ਵੀਡੀਓਜ਼ ਰੋਜ਼ ਦੇਖਦੇ, ਮੈਨੂੰ ਬਹੁਤ ਅੱਛੇ ਲੱਗਦੇ ਨੇ। Thank you so ਮੱਚ, ਬਹੁਤ ਬਹੁਤ ਧੰਨਵਾਦ ਤੁਹਾਡਾ ਜਸਵਿੰਦਰ ਜੀ, ਤੁਸੀਂ ਮੇਰੇ ਵੀਡੀਓਜ਼ ਦੇਖਦੇ ਹੋ, ਪਸੰਦ ਕਰਦੇ ਹੋ, thank you so ਮੱਚ। ਹੁਣ ਮੈਂ ਸੰਭਾਲ ਰਹੀ ਸੀ ਸਰਦੀਆਂ ਵਾਲੀਆਂ ਚਾਦਰਾਂ। ਜਿਹੜੇ ਪਿੱਲੋ ਕਵਰਸ ਦੇ ਵਿੱਚੋਂ ਮੈਂ ਗਰਮੀਆਂ ਵਾਲੀਆਂ ਚਾਦਰਾਂ ਕੱਢੀਆਂ ਸੀ, ਬਸ ਸੇਮ ਪਿੱਲੋ ਕਵਰਸ ਦੇ ਵਿੱਚ ਮੈਂ ਇਹ ਚਾਦਰਾਂ ਪਾ ਕੇ ਰੱਖ ਦੂੰ। ਸਿਰਫ ਇਹ ਵਾਲੇ ਰੂਮ ਦੀ ਬੈੱਡ 'ਤੇ ਗਰਮ ਚਾਦਰ ਲੱਗੀ ਹੋਈ ਸੀ, ਬਾਕੀ ਮੈਂ ਜਿਹੜੀ ਦੋ ਚਾਰ ਹੈਗੀਆਂ ਸੀ ਮੈਂ ਸਾਰੀਆਂ ਵਾਸ਼ ਕਰਕੇ ਰੱਖ ਲਈਆਂ। ਬਸ ਇਹ ਜਿੱਦੇ ਡਸਟਿੰਗ ਕਰੂੰਗੀ ਤਾਂ ਇਹਦੀ ਵੀ ਰੂਮ ਦੀ ਕਾਟਨ ਦੀ ਬੈੱਡਸ਼ੀਟ ਲਗਾ ਦੂੰਗੀ ਅਤੇ ਵੂਲਨ ਚੱਕ ਦੂੰਗੀ। ਇਹਨਾਂ ਨੂੰ ਪਿੱਲੋ ਕਵਰਸ ਦੇ ਵਿੱਚ ਸੰਭਾਲਣ ਦਾ ਇੱਕ ਇਹ ਪਲੱਸ ਪੁਆਇੰਟ ਹੈ, ਇਹ ਫਾਇਦਾ ਮੈਨੂੰ ਲੱਗਦਾ ਕਿ ਜਦੋਂ ਵੀ ਆਪਾਂ ਬੈੱਡ ਵਿੱਚੋਂ ਕੋਈ ਕੱਪੜਾ ਲੱਭਦੇ ਹਾਂ, ਕੋਈ ਸਮਾਨ ਲੱਭਦੇ ਹਾਂ, ਤਾਂ ਆਪਾਂ ਸਮਾਨ ਇੱਧਰ ਉੱਧਰ ਆਪਾਂ ਚੱਕ ਕੇ ਜਦੋਂ ਰੱਖਦੇ ਹਾਂ, ਲੱਭਦੇ ਹਾਂ ਹੈ ਨਾ, ਤਾਂ ਫਿਰ ਬੈੱਡ ਸ਼ੀਟ ਦੀ ਤਹਿ ਨਹੀਂ ਖੁੱਲ੍ਹਦੀ। ਨਹੀਂ ਤਾਂ ਤਹਿ ਖੁੱਲ੍ਹ ਜਾਂਦੀ, ਉੱਧਰੋਂ ਆਪਣੇ ਕੋਲ ਟਾਈਮ ਨਹੀਂ ਹੁੰਦਾ, ਆਪਾਂ ਜਲਦੀ ਵਿੱਚ ਹੁੰਦੇ ਹਾਂ, ਆਪਾਂ ਕਹਿੰਦੇ ਫੇਰ ਤਹਿ ਲਗਾਵਾਂਗੇ, ਫਿਰ ਬੈੱਡ ਦੇ ਨਾ ਸਾਰੇ ਕੱਪੜੇ ਫੁੱਲ ਜਾਂਦੇ ਨੇ, ਉਹ ਫੇਰ ਆਉਂਦੀ ਨਹੀਂ ਜਦੋਂ ਆਪਾਂ ਤਹਿ ਲਗਾਵਾਂਗੇ। ਇਸ ਕਰਕੇ ਫਿਰ ਪਿੱਲੋ ਕਵਰ ਦੇ ਵਿੱਚ ਪ ਪਾਉਣ ਨਾਲ ਨਾ ਬੈੱਡ ਸ਼ੀਟ ਤਹਿ ਨਹੀਂ ਖੁੱਲ੍ਹਦੀ, ਕੱਪੜੇ ਫੁੱਲਦੇ ਨਹੀਂ ਹੈਗੇ। ਆਪਾਂ ਕੱਪੜੇ ਛੇੜ ਤਾਂ ਲੈਂਦੇ ਹਾਂ, ਪਰ ਜੇ ਵਾਪਸ ਰੱਖਦੇ ਹਾਂ ਫੁੱਲ ਜਾਂਦੇ ਨੇ, ਫੁਲਾਵਟ ਹੋ ਜਾਂਦੀ, ਫਿਰ ਮਸਾਂ ਹੀ ਬੈੱਡ ਬੰਦ ਹੁੰਦੇ ਨੇ। ਇਸ ਕਰਕੇ ਪਿੱਲੋ ਕਵਰ ਦੇ ਵਿੱਚ ਮੈਨੂੰ ਲੱਗਦਾ ਵੀ ਇਹ ਚੀਜ਼ ਵੀ ਠੀਕ ਹੈ, ਵੀ ਇਹ ਵਾਲਾ ਆਈਡੀਆ ਵੀ ਅੱਛਾ। ਬਾਕੀ ਐਕਸਟਰਾ ਪਿੱਲੋ ਕਵਰਸ ਪਏ ਹੁੰਦੇ ਨੇ ਆਪਣੇ, ਉਹ ਵੀ ਕੰਮ ਆ ਜਾਂਦੇ ਨੇ। ਹੁਣ ਤਾਂ ਔਰਗਨਾਈਜ਼ਰਸ ਜਿੰਨੇ ਮਰਜ਼ੀ ਲਿਆਈ ਚਲੋ, ਤਰ੍ਹਾਂ ਤਰ੍ਹਾਂ ਦੇ ਔਰਗਨਾਈਜ਼ਰਸ ਮਾਰਕੀਟ ਵਿੱਚ ਮਿਲਦੇ ਨੇ, ਪਰ ਆਪਣੇ ਜਿਹੜੇ ਐਕਸਟਰਾ ਪਿੱਲੋ ਕਵਰਸ ਪਏ ਹੁੰਦੇ ਨੇ ਉਹ ਵੀ ਕੰਮ ਆ ਜਾਂਦੇ ਨੇ। ਸੋ ਇਹਨਾਂ ਨੂੰ ਮੈਂ ਰੱਖਿਆਉਂਗੀ ਉੱਪਰ ਦੀਵਾਨ ਵਿੱਚ। ਹੌਲੀ ਹੌਲੀ ਸਰਦੀਆਂ ਵਾਲੇ ਕੱਪੜੇ ਸੰਭਾਲਣ ਦਾ ਟਾਈਮ ਆ ਗਿਆ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ।